ਇਹਨੂੰ ਛੇ ਮਹੀਨੇ, ਇਹਨੂੰ ਨਵੰਬਰ ਚ ਇਹਨੂੰ ਪਹਿਲਾਂ ਵੀ ਚੁੱਕ ਕੇ ਲੈ ਗਏ ਸੀਗੇ, ਬਹੁਤ ਕੁੱਟਿਆ ਸੀ।
ਹੋਈ ਤੁਹਾਡੇ ਬੇਟੇ ਨਾਲ? ਹੂੰ। ਅੱਛਾ ਜੀ।
ਉਹ ਵੀਡੀਓ ਫੋਟੋਆਂ ਮੇਰੇ ਕੋਲ ਪਈਆਂ।
ਹੂੰ।
ਕਹਿੰਦੇ ਸੀ ਦਸ ਮਿੰਟ ਚ ਤਿੰਨ ਲੱਖ ਰੁਪਇਆ ਦਿਓ। ਉਹਨਾਂ ਨੂੰ ਪਤਾ ਸੀ ਇਹਨਾਂ ਕੋਲ ਪੈਸੇ ਹੁੰਦੇ।
ਕੌਣ ਹੈਗੇ ਮੁੰਡੇ ਉਹ?
ਉਹ ਕੌਣ ਸੀ ਮੁੰਡੇ?
ਜਿਹੜੇ ਬੰਦੇ ਨੇ ਫੋਨ ਕੀਤਾ ਨਾ, ਜੈਕਟ ਵੀ ਲਈ ਉੱਥੇ।
ਮੇਰੇ ਕਿੰਨੇ ਮਾਰਿਆ? ਇਹ ਕੀ ਹੋਇਆ? ਇਹ ਕਿੱਥੇ ਗਿਆ ਸੀ? ਕੀ ਹੋਇਆ ਸੀ? ਇਹ ਕੀ ਹੋਇਆ? ਨਹੀਂ, ਇਹਨੂੰ ਛੇ ਮਹੀਨੇ, ਇਹਨੂੰ ਨਵੰਬਰ ਚ ਇਹਨੂੰ ਪਹਿਲਾਂ ਵੀ ਚੁੱਕ ਕੇ ਲੈ ਗਏ ਸੀਗੇ, ਬਹੁਤ ਕੁੱਟਿਆ ਸੀ।
ਹੋਈ ਤੁਹਾਡੇ ਬੇਟੇ ਨਾਲ? ਹੂੰ। ਅੱਛਾ ਜੀ।
ਉਹ ਵੀਡੀਓ ਫੋਟੋਆਂ ਮੇਰੇ ਕੋਲ ਪਈਆਂ।
ਹੂੰ।
ਕਹਿੰਦੇ ਸੀ ਦਸ ਮਿੰਟ ਚ ਤਿੰਨ ਲੱਖ ਰੁਪਇਆ ਦਿਓ। ਉਹਨਾਂ ਨੂੰ ਪਤਾ ਸੀ ਇਹਨਾਂ ਕੋਲ ਪੈਸੇ ਹੁੰਦੇ।
ਕੌਣ ਹੈਗੇ ਮੁੰਡੇ ਉਹ?
ਉਹ ਕੌਣ ਸੀ ਮੁੰਡੇ?
ਉਹ ਕੋਈ ਰਾਮਬਾਗ ਦਾ ਲੋਕੀ ਕਹਿੰਦਾ ਸੀਗਾ ਕਿ ਤਿੰਨ ਲੱਖ ਰੁਪਇਆ ਦਿਓ।
ਅੱਛਾ ਜੀ, ਕੀ ਕਹਿੰਦਾ?
ਮੈਂ ਕਿਹਾ ਲੱਖ ਲੈ ਲਓ, ਸਵੇਰੇ ਲੈ ਲਿਓ, ਰਾਤ ਦੇ ਤਿੰਨ ਵਜੇ ਆ।
ਹੂੰ ਹੂੰ।
ਕਹਿੰਦਾ ਫਿਰ ਮੁੰਡਾ ਵੀ ਸਵੇਰੇ ਲੈ ਲਈਓ।
ਅੱਛਾ ਜੀ।
ਫਿਰ ਮੈਂ ਤਿੰਨ ਲੱਖ ਛੇ ਗੱਡੀਆਂ ਪੰਜਾਹ ਪੰਜਾਹ ਹਜ਼ਾਰ ਦੀਆਂ ਗਲੀ ਦੇ ਬਾਹਰ ਮੁੰਡੇ ਲੈਣ ਆਏ ਸੀਗੇ, ਦੇਤੀਆਂ।
ਹੂੰ। ਹੂੰ। ਹੂੰ।
ਮੈਂ ਮੇਰਾ ਮੁੰਡਾ ਭੇਜੋ ਜਲਦੀ।
ਹੂੰ।
ਫਿਰ ਉਹਨਾਂ ਨੇ ਮੁੰਡਾ ਭੇਜਤਾ। ਫਿਰ ਮੈਂ ਰਿਪੋਰਟ ਕਰਾਈ। ਸਵੇਰੇ ਉਹਨੇ ਡੇਢ ਲੱਖ ਰੁਪਇਆ ਮੋੜ ਦਿੱਤਾ, ਡੇਢ ਲੱਖ ਮੋੜ ਦਿੱਤਾ।
ਹੂੰ।
ਫਿਰ ਉਸ ਤੋਂ ਬਾਅਦ ਉਹਨੇ ਵੀਹ ਤਰੀਕ ਨੂੰ ਸਾਨੂੰ ਥਾਣੇ 'ਚ ਡੇਢ ਲੱਖ ਫੇਰ ਮੋੜ
ਅੱਛਾ ਜੀ, ਤਾਂ ਤੂੰ ਕਿਹੜੇ ਥਾਣੇਦਾਰ ਸੀ ਉਦੋਂ ਜਿਸ ਜਿਨ੍ਹਾਂ ਨੂੰ ਤੁਸੀਂ ਸ਼ਿਕਾਇਤ ਦਿੱਤੀ ਉੱਥੇ ਜਾ ਕੇ?
ਸੀਗੇ, ਕੋਈ ਨਾ ਭੁੱਲ ਗਈ,
ਹਾਂ।
ਕਿਹੜੇ ਥਾਣੇ ਦੇ ਸੀਗੇ ਜੀ?
ਡੀ ਡਿਵੀਜ਼ਨ ਦੇ।
ਅੱਛਾ ਜੀ।
ਉਹਨਾਂ ਨੇ ਦਵਾਤਾ ਸੀ ਤਿੰਨ ਲੱਖ ਰੁਪਇਆ ਵਾਪਸ।
ਤਾਂ ਲੱਗਦਾ ਨਹੀਂ ਕਰੋ ਤੁਸੀਂ ਕਾਰਵਾਈ ਕਰਾਈ ਹੁੰਦੀ, ਅੱਜ ਇਹ ਸਮਾਂ ਨਾ ਆਉਂਦਾ।
ਪਰ ਇਸ ਸਮਾਂ ਐਡੀ ਛੇਤੀ ਕਿੱਦਾਂ ਆ ਗਿਆ?
ਹੂੰ।
ਨਹੀਂ, ਉਸ ਸਮੇਂ ਜਿਹੜਾ ਪੈਸੇ ਵਾਪਸ ਦਵਾਏ ਸੀ, ਪੁਲਿਸ ਨੇ ਕਿਹਾ ਸੀ ਅਸੀਂ ਵਾਪਸ ਦਵਾ ਦੇਣੇ ਆ, ਤੁਸੀਂ ਕਿਹਾ
ਹਾਂ, ਪੁਲਿਸ ਨੇ ਕਿਹਾ ਸੀ,
ਹੂੰ।
ਤੇ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਖਿਲਾਫ?
ਕਹਿੰਦੇ ਪੈਸੇ ਦਵਾ ਦਿੰਨੇ।
ਹੂੰ।
ਕਿਡਨੈਪਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਮੈਂ ਕਿਹਾ ਸੀ ਨਹੀਂ।
ਤਾਂ ਤੁਹਾਡਾ ਬੇਟਾ ਪਹਿਲਾਂ ਕਿੱਥੋਂ ਕਿਡਨੈਪ ਕੀਤਾ ਗਿਆ ਸੀ ਜੀ ਉਹਨਾਂ ਦੇ ਵੱਲੋਂ?
ਕਟਰਾ ਕਰਮ ਸਿੰਘ ਤੋਂ।
ਅੱਛਾ ਜੀ।
ਭੈਣ ਜੀ, ਤੁਹਾਡਾ ਬੇਟਾ ਕਰਦਾ ਕੀ ਹੈ?
ਮੇਰਾ ਬੇਟਾ ਇਹ ਕਰਦਾ ਹੋਟਲ ਮੈਨੇਜਮੈਂਟ ਦਾ ਕੋਰਸ ਕਰਦਾ, ਸਾਡਾ ਕੱਪੜੇ ਦਾ ਸ਼ੋਰੂਮ
ਹੂੰ। ਅੱਛਾ ਜੀ।
ਕਿੱਥੇ?
ਦਰਬਾਰ ਸਾਹਿਬ ਤੇ।
ਅੱਛਾ ਜੀ।
ਤੇ ਅੱਜ ਕਿੱਥੇ ਗਿਆ ਸੀ ਇਹ?
ਅੱਜ ਅਸੀਂ ਅੱਜ ਅੱਜ ਅਸੀਂ ਚਾਰ ਵਜੇ, ਅੱਜ ਦੀ ਡੇਟ 'ਚ ਮੇਰੇ ਕੋਲ ਡਾਕੂਮੈਂਟ ਪਏ ਆ, ਅਸੀਂ ਰਜਿਸਟਰੀ ਕਰਾ ਕੇ ਆਏ ਚਾਰ ਵਜੇ ਕਚਹਿਰੀਓਂ,
ਹੂੰ ਹੂੰ। ਕਿਹੜੀ ਜਗ੍ਹਾ ਲਿੱਤੀ ਹੈ ਜੀ?
ਗਾਰਡਨ ਇਨਕਲੇਵ,
ਅੱਛਾ ਜੀ।
ਅੱਛਾ ਜੀ।
ਗੋਲਡਨ ਗੇਟ ਦੇ ਕੋਲ ਅੰਦਰ ਗਾਰਡਨ ਇਨਕਲੇਵ 'ਚ ਅੱਜ ਅਸੀਂ ਰਜਿਸਟਰੀ ਕਰਾਈ ਆ।
ਅੱਛਾ ਜੀ। ਹੂੰ ਹੂੰ। ਹੂੰ ਹੂੰ ਹੂੰ।
ਚਾਰ ਵਜੇ ਮੈਂ ਰਜਿਸਟਰੀ ਕਰਾ ਕੇ ਆਈ ਆ। ਇਹ ਕਹਿੰਦਾ ਪਕੌੜੇ ਬਣਾਓ ਪਾਲਕ ਦੇ, ਬਾਜ਼ਾਰੋਂ ਨਹੀਂ ਖਾਣਾ ਕੁਛ, ਘਰ ਚੀਜ਼ ਬਣਾਓ ਮੰਮਾ।
ਹੂੰ। ਹੂੰ।
ਮੈਂ ਪਾਲਕ ਦੇ ਪਕੌੜੇ ਬਣਾਏ, ਕੜੀ ਚੌਲ ਬਣਾਏ, ਖਾ ਕੇ ਕਹਿੰਦਾ ਚਾਹ ਬਣਾਓ।
ਹੂੰ ਹੂੰ। ਹੂੰ। ਅੱਛਾ ਜੀ।
ਮੈਂ ਕਿਹਾ ਚਾਹ ਕਿੱਦਾਂ ਬਣੀ? ਕਹਿੰਦਾ ਬਹੁਤ ਵਧੀਆ ਬਣੀ ਆ, ਚੰਗਾ ਹੋਇਆ ਦੁੱਧ ਨਹੀਂ ਬਹੁਤਾ ਪਾਇਆ।
ਹੂੰ। ਅੱਛਾ ਜੀ। ਹੂੰ ਹੂੰ।
ਚਾਹ ਪੀ ਕੇ ਇਹ ਚਲ ਗਿਆ। ਮੈਂ ਵਸੀਕੇ ਨੂੰ ਫੋਟੋਆਂ ਦੇਣ ਚਲ ਗਈ ਤਰਨ ਤਾਰਨ ਰੋਡ ਤੇ, ਨਰਿੰਦਰ ਹੈਗਾ ਵਸੀਕਾ, ਉਹਨੂੰ ਫੋਟੋਆਂ ਦੇਣ ਚਲ ਗਈ, ਪਝੱਤਰ ਹਜ਼ਾਰ ਰੁਪਇਆ ਦੇਣਾ ਸੀ ਵਸੀਕੇ ਦੀ ਫੀਸ, ਉਹ ਦੇਣ ਚਲ ਗਈ।
ਹੂੰ। ਅੱਛਾ ਜੀ। ਹੂੰ ਹੂੰ ਹੂੰ।
ਇਹ ਚਲ ਗਿਆ ਆਪਣਾ, ਮੈਂ ਆਪਣਾ ਚਲ ਗਈ ਕੰਮ।
ਅੱਛਾ ਜੀ।
ਮੈਂ ਆ ਕੇ ਘਰ ਬਹਿ ਗਈ ਫੋਨ ਚਲਾਉਣ।
ਹੂੰ।
ਇਹ ਬਾਜ਼ਾਰ ਗਿਆ, ਉਹ ਕੋਈ ਗੁਆਂਢੀ ਆਇਆ, ਕਹਿੰਦਾ ਤੁਹਾਡੇ ਮੁੰਡੇ ਦੇ ਸੱਟਾਂ ਲੱਗ ਗਈਆਂ, ਤੇ ਉਹਨੂੰ ਤੁਹਾਡੇ ਮੁੰਡੇ ਅਮਨਦੀਪ ਹਸਪਤਾਲ ਲੈ ਕੇ ਗਏ, ਆਓ।
ਹਾਂਜੀ। ਹੂੰ। ਹੂੰ ਹੂੰ
ਤੇ ਮੈਂ ਕਿਹਾ ਮੈਨੂੰ ਫੋਨ ਨੰਬਰ ਦਿਓ ਕੋਈ। ਫਿਰ ਮੈਂ ਇਹਦੇ ਨੰਬਰ ਤੇ ਫੋਨ ਕੀਤਾ, ਉਹ ਸਰ ਨੇ, ਐਸਐਚਓ ਸਰ ਨੇ ਚੁੱਕ ਲਿਆ।
ਹੂੰ
ਤੇ ਕੱਪੜੇ ਦਾ ਸ਼ੋਰੂਮ ਆ ਸਾਡਾ ਦਰਬਾਰ ਸਾਹਿਬ ਦੇ ਕੋਲ।
ਮੈਡਮ, ਤੁਹਾਡੇ ਹਸਬੰਡ ਕੀ ਕਰਦੇ ਨੇ ਕੀ?
ਮੈਡਮ, ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜਦੋਂ ਕਿ ਨਾਮ ਅਹ, ਕਿਹਾ ਝਗੜਾ ਹੋ ਗਿਆ?
ਅੱਛਾ ਜੀ। ਤੇ ਅੱਜ ਕਿਸੇ ਨਾਲ ਲੜਾਈ ਝਗੜਾ ਕੋਈ ਹੋਇਆ? ਅੱਜ ਕੋਈ ਫੋਨ ਆਈ ਇਹਨੂੰ?
ਕੁਛ ਵੀ ਨਹੀਂ, ਸਵੇਰ ਤੋਂ ਮੇਰੇ ਨਾਲ ਆ।
ਹੂੰ ਹੂੰ
ਚਾਰ ਤੁਸੀਂ ਸੀਸੀਟੀਵੀ ਕਢਾਓ।
ਅੱਛਾ ਜੀ।
ਚਾਰ ਵਜੇ ਅਸੀਂ ਰਜਿਸਟਰੀ ਕਰਾਈ, ਫਿਰ ਅਸੀਂ ਗਾਰਡਨ ਐਨਕਲੇਵ ਗਏ, ਆਪਣੀ ਜਗ੍ਹਾ ਦੀ ਮਿੰਤੀ ਕਰਾਈ, ਉੱਥੋਂ ਦੀ ਵੀ ਕਢਾਓ।
ਹੂੰ ਹੂੰ
ਹੈਲੋ।
ਫਿਰ ਅਸੀਂ ਉੱਥੋਂ ਰਾਹ ਚੋਂ ਗੜੀ ਬਣਾਉਣੀ ਸੀ, ਦਹੀਂ ਲੈ ਕੇ ਰਾਹ ਚੋਂ
ਹਾਂਜੀ ਹਾਂਜੀ ਸਰ।
ਹੂੰ
ਮੋਨੀ ਵਾਲੇ ਚੌਂਕੋਂ ਕੋਈ ਬੰਦਾ ਮਿਲਿਆ, ਉਹਨੂੰ ਬਰਫੀ ਖਿਲਾਈ,
ਕੀ ਹੋਇਆ?
ਹੂੰ ਹੂੰ
ਵਧਾਈਆਂ ਦਿੱਤੀਆਂ, ਬਰਫੀ ਖਿਲਾਈ। ਘਰ ਆਇਆ, ਕਹਿੰਦਾ ਮੰਮਾ ਪਾਲਕ ਬਚੀ ਪਈ ਆ।
ਹੁਣ ਸਾਰੀ ਹੋ ਗਈ,
ਮੈਂ ਕਿਹਾ ਹਾਂ। ਕਹਿੰਦਾ ਪਕੌੜੇ, ਉਹ ਸਭ ਖਾ ਪੀ ਕੇ ਇਹ ਆਪਣਾ ਚੱਲ ਗਿਆ, ਮੈਂ ਆਪਣਾ ਚੱਲ ਗਈ।
ਹੋਈ ਹੈ ਯਾਰ।
ਹੂੰ
ਪਿਆ ਭਾਜੀ ਪਿਆ, ਮੈਂ ਕਹਿੰਦਾ ਇੱਥੇ ਨਾ ਆ ਬਿਆਨ ਜਿਹਾ ਲਿਖਣ ਦੇ ਮੈਡਮ, ਕਿਸੇ ਨਾਲ ਲੜਾਈ ਝਗੜਾ ਸੀਗਾ ਇਹਦਾ?
ਫਿਰ ਇਹਨੇ ਅੱਜ ਇਹ ਪਾਈ ਟੀ। ਮੈਨੂੰ ਕੁਛ ਕੁਛ ਵੀ ਨਹੀਂ, ਅਸੀਂ ਕਦੀ ਲੜੇ ਹੀ ਨਹੀਂ ਕਿਸੇ ਨਾਲ ਵੀ।
ਜਦੋਂ ਤੁਸੀਂ ਜਦੋਂ ਜਦੋਂ ਮੈਂ ਮੇਰੀ ਕਿਡਨੈਪਿੰਗ ਹੋਈ ਸੀ, ਉਸ ਤੋਂ ਬਾਅਦ ਕੋਈ ਧਮਕੀ ਆਈ ਹੋਵੇ ਜਾਂ ਕੋਈ ਲੜਾਈ ਹੋਈ ਹੋਵੇ?
ਹਾਂ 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 ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਨਾ ਇੱਕ ਫੋਨ ਆਇਆ ਵਾ, ਕਹਿੰਦਾ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ ਮੈਨੂੰ ਤੇ ਆਪਾਂ ਕਿਤੇ ਨਿਕਲਣਾ, ਆਪਾਂ ਜ਼ਮਾਨਤ ਤੇ ਆਏ ਹੋਏ ਆ।
ਹੂੰ ਹੂੰ
ਉਹਨਾਂ ਨੂੰ ਪਤਾ ਸੀਗਾ ਕਿ ਲੋਗੀ ਨੂੰ ਅਸੀਂ ਤਿੰਨ ਲੱਖ ਰੁਪਇਆ ਇਹਨੂੰ ਪੰਦਰਾਂ ਮਿੰਟਾਂ 'ਚ ਕਰਾ ਦਿੱਤਾ ਸੀ ਅਰੇਂਜਮੈਂਟ।
ਹੂੰ ਹੂੰ ਹੂੰ
ਉਹ ਰਿਕਾਰਡਿੰਗ ਹੋਣੀ ਮੇਰੇ ਕੋਲ ਵੀ ਹੈਗੀ ਵੀ ਸਾਨੂੰ ਇੱਕ ਵੀਹ ਹਜ਼ਾਰ ਰੁਪਇਆ ਦੇ ਦੇ, ਅਸੀਂ ਜ਼ਮਾਨਤ ਤੇ ਆਏ ਆ, ਅਸੀਂ ਨਿਕਲਣਾ ਕਿਤੇ।
ਹੂੰ
ਇਹ ਕਹਿੰਦਾ ਫਿਰ ਨਿਕਲਣਾ ਤਾਂ ਨਿਕਲੋ, ਮੇਰੇ ਕੋਲ ਕਿਉਂ ਮੰਗਦੇ ਪਏ?
ਹੂੰ ਹੂੰ ਹੂੰ
ਤੇ ਇਹ ਉਹ ਕਹਿੰਦੇ ਕਿ ਅਹ, ਚੱਲ ਕੋਈ ਨਹੀਂ, ਤੈਨੂੰ ਦੇਖ ਲਵਾਂਗੇ। ਉਹ ਮੇਰੇ ਕੋਲ ਹੈਗੀ ਰਿਕਾਰਡਿੰਗ ਹੈਗੀ ਮੇਰੇ ਫੋਨ 'ਚ।
ਹੂੰ
ਕਹਿੰਦੇ ਤੂੰ ਅਹ, ਕਹਿੰਦਾ ਘੰਟੇ ਦੇ ਵਿੱਚ ਵਿੱਚ ਆਹ ਵਾਲਾ ਕਿਊ ਆਰ ਆ, ਇਹਦੇ ਤੇ ਵੀਹ ਹਜ਼ਾਰ ਰੁਪਇਆ ਪਾ ਦੇ।
ਹੂੰ
ਇਹ ਕਹਿੰਦਾ ਕਿ ਮੈਂ ਨਹੀਂ ਪਾ ਸਕਦਾ। ਤੇ ਇਹ ਕਹਿੰਦਾ ਇੱਕ ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੇ, ਮੇਰੇ ਕੋਲ ਰਿਕਾਰਡਿੰਗ ਹੈਗੀ।
ਹੂੰ
ਘੰਟੇ ਦਾ ਟਾਈਮ ਦਿਓ, ਮੇਰੇ ਕੋਲ ਅਜੇ ਨਹੀਂ ਹੈਗੀ।
ਕੌਣ ਸੀਗੇ ਬੰਦੇ ਉੱਥੇ ਪਤਾ?
ਘੰਟੇ ਬਾਅਦ ਫੋਨ ਆਇਆ, ਮੈਂ ਦੱਸ ਉਹਦਾ ਨਾਮ
ਉਹ ਬੰਦੇ ਪਤਾ ਸੀ?
ਉਹਦਾ ਨਾਮ ਉਹ ਕਹਿੰਦਾ ਉਹ ਕਹਿੰਦਾ ਕਿ ਘੰਟੇ, ਫਿਰ ਕਹਿੰਦਾ ਘੰਟੇ ਤੱਕ।
ਤੁਹਾਨੂੰ ਹੁਣ ਕਿਸੇ ਤੇ ਸ਼ੱਕ ਹੈਗਾ?
ਫਿਰ ਫੋਨ ਆਇਆ, ਕਹਿੰਦਾ ਨਹੀਂ ਪਾਏ, ਨਹੀਂ ਪਾਏ ਪੈਸੇ, ਕੋਈ ਨਹੀਂ, ਤੈਨੂੰ ਆਪੇ ਦੇਖ ਲਾ।
ਲੋਕੀ। ਹੂੰ
ਭੈਣ ਜੀ,
ਇਹ ਮੇਰੇ ਕੋਲ ਰਿਕਾਰਡਿੰਗ ਪਈ।
ਤੁਸੀਂ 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 ਅੱਜ ਤੁਸੀਂ ਹੁਣੇ ਕਹਿ ਰਹੇ ਹੋ ਕਿ ਨਾ ਮੈਨੂੰ ਫੋਨ ਆਇਆ, ਅ,
ਅੱਜ ਤੁਹਾਨੂੰ ਕਿਸੇ ਤੇ ਸ਼ੱਕ ਹੈ?
ਉਹ ਅੱਠ ਦਸ ਦਿਨ ਪਹਿਲਾਂ
ਹੂੰ
ਨਹੀਂ, ਹੁਣ ਤੁਸੀਂ ਕਹਿ ਰਹੇ ਹੋ ਨਾ ਮੈਨੂੰ ਫੋਨ ਆਇਆ ਅ, ਅਮਨਦੀਪ ਹਸਪੀਟਲ ਆਉਣ ਲਈ, ਸੱਟਾਂ ਲੱਗੀਆਂ।
ਉਹ ਐਸਐਚਓ ਸਰ ਦਾ।
ਅੱਛਾ ਅੱਛਾ।
ਮੈਡਮ, ਤੁਹਾਨੂੰ ਕਿਸੇ ਤੇ ਹੁਣ ਸ਼ੱਕ ਹੈਗਾ? ਐਸ ਐਸ
ਮੈਨੂੰ ਨਹੀਂ ਪਤਾ ਕੁਝ ਵੀ।
ਹੂੰ
ਮੇਰਾ ਮੁੰਡਾ ਸਵੇਰ ਤੋਂ ਮੇਰੇ ਨਾਲ ਆ, ਤੁਸੀਂ ਦੇਖ ਸਕਦੇ ਸਾਰੀਆਂ ਸੀਸੀਟੀਵੀਆਂ।
ਹਾਂ ਹਾਂ। ਫਿਰ ਕਿਹਦੇ ਵੱਲੋਂ ਗੋਲੀ ਮਾਰੀ ਗਈ?
ਸਵੇਰ ਛੇ ਵਜੇ ਗਿਆ ਸੀ ਹੈਂ?
ਫਿਰ ਗੋਲੀ ਕਿਹਦੇ ਵੱਲੋਂ ਮਾਰੀ ਗਈ ਇਹਨੂੰ?
ਮੈਨੂੰ ਪਤਾ ਹੀ ਨਹੀਂ।
ਹੂੰ।
ਕਹਿੰਦੇ ਕਿ ਗੱਡੀ ਤੇ ਪਿੱਛਾ ਕੀਤਾ ਜਾ ਰਿਹਾ ਸੀਗਾ ਇਹਦਾ ਅਹ, ਹਕੀਮਾ ਗੇਟ ਥਾਣੇ ਤੱਕ।
ਬਿਲਕੁਲ ਥਾਣੇ ਦੇ ਬਿਲਕੁਲ ਬਾਹਰ ਮਾਰੀ ਗੋਲੀ।
ਉਹ ਫਿਰ ਪਿੱਛਾ ਕੀਤਾ।
ਗੱਡੀ ਆਪਣੀ ਹੈ ਜੀ?
ਹਾਂ।
ਕਿਹੜੀ ਗੱਡੀ ਇਹਦੀ?
ਜਿਹੜੀ ਹੋਂਡਾ ਦੀ ਆ ਕੋਈ,
ਦਿੱਲੀ ਨੰਬਰ ਆ,
ਅੱਛਾ ਜੀ।
ਗ੍ਰੇ ਰੰਗ ਦੀ। ਹਾਂ
ਹਾਂ ਹਾਂ।
ਦਿੱਲੀ ਨੰਬਰ ਆ।
ਹਾਂ, ਮੇਰੇ ਨਾਮ ਤੇ ਆ।
ਹੂੰ ਹੂੰ
ਠੀਕ।
ਇੱਕ ਕਾਰ ਦਾ ਹੋਰ ਐਡਵਾਂਸ ਦਿੱਤਾ ਇਹਨੇ ਕਿਤੇ ਵੀਹ ਹਜ਼ਾਰ ਦਾ, ਦਸ ਬਾਰਾਂ ਲੱਖ ਰੁਪਇਆ ਕਿਤੇ ਇਹਨੇ ਲਾਇਆ ਦਾ ਵਿਆਜ ਦਾ।
ਹੂੰ ਹੂੰ।
ਪਤਾ ਨਹੀਂ ਕੀ। ਉਹ ਨਹੀਂ ਚਾਹੀਦਾ, ਮੁੰਡਾ ਚਾਹੀਦਾ ਵਾ। ਉਹ ਨਹੀਂ ਲੈਣੇ ਪੈਸੇ, ਨਹੀਂ ਲੈਣੇ ਉਹ ਪੈਸੇ, ਨਹੀਂ ਲੈਣੇ, ਮੁੰਡਾ ਲੈਣਾ ਹੈ। ਉਹ ਪੁੱਛਣਾ ਉਹ ਕਲੋਨੀ ਦੇ ਕੁੱਤੇ ਵਾਲੀ।
ਕਰਾਂਗੇ, ਜਿਹੜੇ ਦੋਸ਼ੀ ਹੋਣਗੇ ਉਹਨੂੰ ਗ੍ਰਿਫਤਾਰ ਕਰਾਂਗੇ।
ਹਾਏ, ਮੈਂ ਕਬਰ ਬਣ ਗਈ ਸਰ,
ਹਾਂਜੀ।
ਪਰ ਜਿਸ ਤਰ੍ਹਾਂ ਅਹ, ਗੱਡੀ ਦੇ ਨਾਲ ਕੌਣ ਕੌਣ ਸੀਗਾ ਜੀ?
ਮੇਰੇ ਪੁੱਤ ਦੀ ਕਬਰ ਬਣ ਗਈ ਉਹ ਜਗ੍ਹਾ।
ਹਾਏ, ਠੀਕ ਲੈਣੀ ਜੋ।
ਮੈਂ ਤੇ ਤੁਹਾਡੇ ਸਾਹਮਣੇ ਇੱਥੇ ਆ, ਬਾਕੀ ਟੀਮ ਆਉਂਦੀ ਆ, ਦੱਸਦੇ ਨੇ ਤੁਹਾਨੂੰ ਸਾਰਾ ਕੁਝ।
ਹਾਏ, ਮੇਰਾ ਪੁੱਤ ਮਰ ਗਿਆ।
ਸੁਣ ਚਾਹਿ ਕਿ ਇਹਦੇ ਨਾਲ ਇੱਕ ਮੁੰਡਾ ਸੀ ਜਿਹੜਾ ਉਹਨੂੰ ਅਰੈਸਟ
ਕੋਈ ਗੱਲ ਨਹੀਂ,
ਤੁਸੀਂ ਉਹਨਾਂ ਨੂੰ
ਕੀਤਾ ਗਿਆ ਪੁਲਿਸ
ਜੋ
ਦੱਸਿਆ?
ਵੱਲੋਂ?
ਵੈਰੀਫਾਈ ਕਰ ਰਹੇ ਆ, ਦੱਸਦੇ ਨੇ ਸਾਰਾ ਕੁਝ ਤੁਹਾਨੂੰ,
ਤੁਸੀਂ ਉਹਨਾਂ ਨੂੰ ਦੱਸਤਾ ਮੇਰਾ ਮੁੰਡਾ ਮਰ ਗਿਆ?
ਅਰੈਸਟ ਕੀਤਾ ਪੁਲਿਸ ਨੇ ਇੱਕ ਮੁੰਡੇ ਨੂੰ?
ਸਾਰਾ ਕੁਝ ਦੱਸਦੇ ਨੇ ਵੀਰ ਜੀ। ਇਸ ਤੋਂ ਬਾਅਦ ਮੈਨੂੰ ਇਹ ਅਜੇ ਇਹ ਪੁੱਛ ਕੇ ਪੁੱਛ ਕੇ ਸਾਰਾ ਕੁਝ ਦੱਸ ਦਿੰਦੇ ਤੁਹਾਨੂੰ।
ਉਹਨਾਂ ਨੂੰ ਅਸੀਂ ਰੋਟੀ ਤੇ ਲੈ ਕੇ ਜਾਣਾ ਸੀ ਤਾਜ ਚ।
ਸਰ, ਕੈਮਰੇ ਚੈੱਕ ਕੀਤੇ ਜਾਣਗੇ? ਥਾਣੇ ਦੇ
ਅਸੀਂ ਨਾਕਾ ਕਰਕੇ
ਹਾਂ,
ਬਾਹਰ ਬਹੁਤ ਸਾਰੇ
ਆਈ ਆ।
ਬਿਲਕੁਲ
ਕੈਮਰੇ ਲੱਗੇ ਹੋਏ ਨੇ ਜੀ।
ਤਾਜ ਚ ਆਪਾਂ ਰੋਟੀ ਖਾ ਲਈ ਆ, ਰਜਿਸਟਰੀ ਕਰਾ ਲਈ ਆ
ਬਿਲਕੁਲ, ਟੀਮਾਂ ਲਾ ਦਿੱਤੀਆਂ ਗਈਆਂ ਜੀ, ਕੈਮਰੇ ਚੈੱਕ ਹੋ ਰਹੇ, ਵੱਖ-ਵੱਖ ਟੀਮਾਂ, ਹਰ ਐਂਗਲ ਤੋਂ ਵੇਖਿਆ ਜਾ ਰਿਹਾ।
ਤਾਂ ਪਤਾ ਲੱਗਾ ਦੂਜੀ ਗੱਡੀ ਦੇ ਵਿੱਚ ਕੌਣ, ਕਿਹੜੀ
ਤਾਜ ਚ।
ਉਹ ਛੇਤੀ ਛੇਤੀ ਪਤਾ ਲੱਗ ਜੂ, ਤੁਹਾਨੂੰ
ਗੱਡੀ ਸੀ?
ਹਾਏ, ਮੇਰਾ ਮੁੰਡਾ ਰਾਜਾ,
ਦੱਸ ਦਿੱਤਾ ਜਾਊਗਾ ਜੀ।
ਪਹਿਲਾਂ ਵੀ ਥਾਣੇ ਦੇ ਬਾਹਰ ਇਸ ਤਰ੍ਹਾਂ ਗੋਲੀ ਚੱਲਣ ਦੀ
ਰਾਜਾ
ਉਹ
ਘਟਨਾ ਸੀ, ਅੱਜ ਫੇਰ ਆਈ ਹੈ।
ਐਡਾ ਐਡਾ ਹੋਟਲਾਂ ਚ ਖਾਂਦਾ।
ਤੁਹਾਨੂੰ ਛੇਤੀ ਦੱਸ ਦਿੱਤਾ ਜਾਊਗਾ ਜੀ, ਕੋਈ ਗੱਲ ਨਹੀਂ, ਸਭ ਤੁਹਾਨੂੰ ਸਭ ਕੁਝ ਛੇਤੀ ਦੱਸ
ਕੀ ਲੱਗਦਾ ਪੁਲਿਸ ਦੀ ਲਾਪਰਵਾਹੀ ਹੈ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਕਮਿਸ਼ਨਰ ਸਾਹਿਬ ਦੇ ਵੱਲੋਂ ਕਿਹਾ ਗਿਆ ਇਲੈਕਸ਼ਨ ਨੂੰ ਲੈ ਕੇ ਸੀਆਰਪੀ
ਦਿੱਤਾ ਜਾਊਗਾ।
ਉਹ ਮੇਰਾ ਮੁੰਡਾ ਮਾਰਦਾ।
ਤਾਂ ਹੋਰ ਵੀ ਜਿਹੜੀ ਫੋਰਸ ਲਾਈ ਗਈ ਹੈ,
ਕੰਪਨੀਆਂ ਤੈਨਾਤ ਕੀਤੀਆਂ ਗਈਆਂ।
ਇੱਕ ਪਾਸੋਂ ਫਲੈਗ ਮਾਰਚ ਕੀਤੇ ਜਾ ਰਹੇ,
ਲੱਗਦਾ ਨਹੀਂ ਕਿ ਉਹਨਾਂ ਦੇ ਬਾਵਜੂਦ ਵੀ ਇਸ
ਇਹ
ਦੂਸਰੇ ਪਾਸੋਂ ਪੁਲਿਸ ਸਟੇਸ਼ਨ ਹੀ
ਤਰ੍ਹਾਂ ਦੀ ਘਟਨਾ ਹੋਣੀ?
ਇਹ ਇਹਦੇ ਸ-
ਸੁਰੱਖਿਅਤ ਨਹੀਂ।
ਇਹਦੇ ਸੰਬੰਧੀ ਤੁਹਾਨੂੰ ਬਾਅਦ ਵਿੱਚ ਸਾਰਾ ਕੁਝ ਦੱਸ ਦਿੱਤਾ ਜਾਊਗਾ।
ਸਰ, ਇੱਕ ਪਾਸੇ ਸਰ ਇੱਕ ਪਾਸੇ ਫਲੈਗ ਮਾਰਚ ਹੋ ਰਿਹਾ, ਦੂਜੇ ਪਾਸੇ ਥਾਣੇ ਦੇ ਬਾਹਰ ਹੀ ਬੰਦੇ ਸੁਰੱਖਿਅਤ ਨਹੀਂ ਨੇ।
ਡਿਊਟੀ ਆ ਡਿਊਟੀ ਸਾਰੀਆਂ ਲੱਗੀਆਂ ਹੈਗੀਆਂ,
ਲੱਗਦਾ ਨਹੀਂ ਕਿ ਕਾਨੂੰਨ ਵਿਵਸਥਾ ਵਿਗੜ ਚੁੱਕੀ ਹੈ? ਨਾਕੇ ਵੀ ਲੱਗੇ ਨੇ, ਕਈ ਨਾਕੇ ਨੇ ਨਾ- ਅਹ ਇਲੈਕਸ਼ਨਾਂ ਕਰਕੇ ਵੱਡੀ ਗਿਣਤੀ ਵਿੱਚ ਫੋਰਸ ਤੈਨਾਤ ਆ।
ਉਹ ਮੇਰੇ ਕੋਲ ਰਿਕਾਰਡਿੰਗ, ਮੈਂ ਤੁਹਾਨੂੰ ਸੁਣਾਉਂਦੀ, ਵੀਡੀਓ ਵੀ ਦਿਖਾਨੀ ਸਾਰੀਆਂ, ਜਿਹੜੇ ਲੋਕੀ ਨੇ ਕੁੱਟਿਆ ਮੇਰਾ ਮੁੰਡਾ।
ਤੁਹਾਨੂੰ ਦੱਸ ਦਿੰਦੇ ਆ, ਸਾਨੂੰ ਥੋੜੀ ਤਫਤੀਸ਼ ਕਰ ਲੈਣ ਦਿਓ
ਸਰ, ਕਿੰਨੀਆਂ
ਉਹਨਾਂ ਫੋਨ ਕੀਤਾ
ਸਾਰੇ ਤੱਥ।
ਗੋਲੀਆਂ ਚੱਲੀਆਂ ਜੀ ਥਾਣੇ ਦੇ ਬਾਹਰ?
ਸੀ, ਮੈਂ ਵੀਡੀਓ ਵੀ।
ਕਿੰਨੀਆਂ ਗੋਲੀਆਂ ਲੱਗੀ?
ਇਹਦੇ ਇੱਕ ਗੋਲੀ ਲੱਗੀ ਆ ਸਾਨੂੰ।
ਥਾਣੇ ਦੇ ਬਾਹਰ ਕਿੰਨੀਆਂ ਚੱਲੀਆਂ ਉਦਾਂ?
ਇਹ ਜੋ ਇਹਦੇ ਲੱਗੀ ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ, ਇੱਕ ਗੋਲੀ ਲੱਗੀ ਹੈ।
ਕਿੰਨੇ ਜਣੇ ਸੀ ਇਹ ਟੋਟਲ? ਖੋਲ ਕਿੰਨੇ ਲੱਭੇ
ਔਰ ਬਾਅਦ ਦੇ ਵਿੱਚ ਮੈਂ ਤਾਂ ਉਸੇ ਲਈ ਚੁੱਕ ਕੇ ਇਹਨੂੰ ਇੱਥੇ ਲਿਆ, ਬਾਕੀ ਤ- ਜੋ ਵੀ ਤ- ਜੋ ਵੀ ਤੱਥ ਸਾਹਮਣੇ ਤੁਹਾਨੂੰ ਦੱਸ ਦਿੰਦੇ ਆ।
ਤਾਂ ਬਿਲਕੁਲ ਅਸੀਂ ਅਸੀਂ ਉਥੋਂ ਪੁੱਛ, ਤੁਹਾਡੀ ਗੱਲ ਠੀਕ ਆ ਕਿ ਤੁਸੀਂ ਉਹਨੂੰ ਚੁੱਕ ਕੇ
ਸਰ, ਖੋਲ ਕਿੰਨੇ ਲੱਭੇ ਹੁਣ?
ਮੈਂ ਤੇ ਇੱਥੇ ਆਇਆ, ਮੈਂ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ।
ਲਿਆਂਦਾ, ਪਰ।
ਟੀਮਾਂ ਲੱਗ ਗਈਆਂ ਵੱਖ-ਵੱਖ, ਛੇਤੀ ਦੋਸ਼ੀ ਫੜ ਲਾਂਗੇ।
ਠੀਕ
ਹਾਂਜੀ।
ਠੀਕ ਹੈ ਸਰ।
ਠੀਕ ਹੈ ਜੀ।
ਕਿ ਇਹਦੇ ਵਿੱਚ ਇੱਕ ਯੰਗ ਮੁੰਡਾ ਹੈ by the name of Rajveer alias Veenu. ਉਹ ਇਸ ਇਟੀਓਸ ਗੱਡੀ 'ਚ ਸੀ, ਉਹਦੇ ਨਾਲ ਉਹਦੇ ਦੋ ਹੋਰ ਦੋਸਤ ਸੀ ਤੇ ਉਹ ਗੱਡੀ ਤੋਂ ਜਾ ਰਹੇ ਸੀ ਤੇ ਉਹਨਾਂ ਤੇ ਫਾਇਰਿੰਗ ਹੋਈ ਹੈ।
ਹੂੰ।
ਇੱਕ ਰਾਉਂਡ ਫਾਇਰ ਹੋਇਆ ਹੈ ਔਰ ਜਿਹੜੀ ਗੋਲੀ ਜਿਹੜੀ ਹੈਗੀ ਉਹ ਅਨਫੋਰਚੂਨੇਟਲੀ ਉਹਦੀ ਛਾਤੀ 'ਚ ਵੱਜੀ ਤੇ ਉਹਦੀ he was rushed to the hospital, but unfortunately ਉਹਦੀ ਡੈਥ ਹੋ ਗਈ। You can see immediately ਜਿਹੜਾ ਹੈਗਾ all the senior officers are on the spot ਤੇ ਸਾਡੀ ਸੀਆਈਏ ਦੀ ਵੀ ਟੀਮਾਂ ਇਹ 'ਚ ਲੱਗੀ ਹੋਈ ਨੇ ਐਂਡ ਮੈਂ ਪਰਸਨਲੀ ਇੱਥੇ ਪ੍ਰੈਜ਼ੈਂਟ ਹਾਂ, ਏਡੀਸੀਪੀ ਜ਼ੋਨ, ਏਸੀਪੀਸ ਸਾਰੇ ਬੰਦੇ ਇੱਥੇ ਪ੍ਰੈਜ਼ੈਂਟ ਨੇ ਤੇ ਆਪਾਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਵੀ ਬੰਦਾ ਉਹਨੂੰ ਰਾਉਂਡ ਅਪ ਕਰਨਗੇ।
ਰੀਜ਼ਨ ਕੀ ਨਿਕਲਿਆ?
ਜੀ, reason we are verifying on this, but previous ਇਹਨਾਂ ਦੀ ਇੱਕ ਐਨਮਿਟੀ ਚੱਲਦੀ ਪਈ ਹੈ, ਅਹ ਜਿਹੜੀ ਪਹਿਲੇ ਲੜਾਈ ਝਗੜਾ ਹੋ ਜਾਂਦਾ ਹੈ, ਉਸ ਟਾਈਪ ਦੀ ਐਨਮਿਟੀ। ਇਹਨਾਂ ਦੇ ਪਹਿਲਾਂ ਵੀ ਪਰਚੇ ਹੈਗੇ ਆ।
ਇਹ ਮੁੰਡੇ ਦੇ ਵੀ ਪਰਚੇ ਨੇ ਪਹਿਲੇ?
ਉਹ ਜੀ ਆਪਾਂ ਵੈਰੀਫਾਈ ਕਰਦੇ ਪਏ, ਹਲੇ ਤੱਕ ਨਹੀਂ ਪਤਾ।
ਤੇ ਮੈਡਮ, ਅੱਜ ਕੀ ਕਾਰਨ ਰਿਹਾ?
ਉਹ ਲੜਾਈ ਝਗੜਾ ਹੀ ਹੈਗੀ ਜੀ, ਪਹਿਲੇ ਲੜਾਈ ਝਗੜਾ ਕਰਦੇ ਹੋਏ ਇੱਥੇ ਪਹੁੰਚੇ ਸੀ, ਸੋ that is.
ਕਾਰਵਾਈ ਕੀਤੀ ਜਾ ਰਹੀ ਹੈ?
ਮੈਮ, ਜਿਹੜਾ ਇੱਕ ਲੜਕਾ ਫੜਿਆ, ਉਹਦਾ ਕੀ ਰੋਲ ਹੈ ਇਹਦੇ ਵਿੱਚ?
Yes. ਕਿਹੜਾ ਜੀ?
ਜਿਹੜਾ ਇੱਕ ਲੜਕਾ ਅੰਦਰ ਲੈ ਕੇ ਗਏ ਆ, ਅੰਦਰ ਇੱਕ ਲੜਕਾ ਫੜਿਆ।
ਜੀ, ਉਹ ਤਾਂ ਜੀ ਇਹਦੇ ਨਾਲ ਹੀ ਸੀ, ਇਹਦਾ ਦੋਸਤ ਸੀ।
ਅੱਜ ਵੀ ਇਹਨੇ ਪੈਸੇ ਦੀ ਰਜਿਸਟਰੀ ਵੀ ਕਰਾਈ ਕੋਈ ਇੱਦਾਂ ਦੀ ਗੱਲ?
ਜੀ ਨਹੀਂ, ਅਭੀ ਹਲੇ ਵੈਰੀਫਾਈ ਕਰਦੇ ਪਏ। ਤੁਸੀਂ ਦੇਖ ਰਹੇ ਹੋ ਕਿ ਸਾਰੇ ਹੀ ਸੀਨੀਅਰ ਆਫੀਸਰਸ ਵੀ ਸਪੌਟ ਤੇ ਹੈਗੇ ਤੇ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਉਹ ਬੰਦੇ ਆਈਡੈਂਟੀਫਾਈ ਕਰਕੇ ਉੱਥੇ ਰੇਡਾਂ ਕਰਾਉਣਗੇ।